ਉਹ ਲੜਕੇ ਹੈਗੇ ਆ ਆਪਣੇ, ਜਿਹੜੀਆਂ ਪਿੱਛੇ ਜਿਹੇ ਵਾਰਦਾਤਾਂ ਹੋਈਆਂ, ਦੋ ਤਿੰਨ ਵਾਰਦਾਤਾਂ ਹੋਈਆਂ, ਰਿਲਾਇੰਸ ਪੰਪ ਤੇ ਹੋਈ ਸੀ ਇੱਕ, ਨਸਰਾਲੇ ਹੋਈ ਸੀ ਇੱਕ, ਕੱਲ੍ਹ ਦਸੂਹੇ ਹੋਈ ਹੈ। ਔਰ ਉਹਦੇ ਟਿਪ ਆਫ ਤੇ ਸੀਗੀ ਸਾਡੀਆਂ ਟੀਮਾਂ ਔਰ ਉਹਨਾਂ ਦੇ ਜਦੋਂ ਇਹਨਾਂ ਦੀ ਫਾਇਰਿੰਗ ਹੋਈ ਹੈ ਤੇ ਉਹਦੇ ਚ ਐਨਕਾਊਂਟਰ ਹੋਇਆ।
ਕਿੰਨੇ ਸ਼ਾਟ ਲੱਗੇ ਗਨ ਸ਼ਾਟ ਕਿੰਨੇ?
ਇਹਨਾਂ ਦੇ ਲੱਤ ਤੇ ਗੋਲੀ ਲੱਗੀ।
ਇਹਨਾਂ ਵੱਲੋਂ ਵੀ ਫਾਇਰਿੰਗ ਕੀਤੀ ਗਈ ਸੀ?
ਹਾਂਜੀ।
ਸਰ, ਇਹ ਜਿਹੜਾ ਮੁਕਾਬਲਾ ਕਿਹੜੀ ਜਗ੍ਹਾ ਤੇ ਹੋਇਆ?
ਇਹ ਨਸਰਾਲੇ ਲਾਗੇ ਹੋਇਆ।
ਕਿਹੜੀ ਟੀਮ ਸੀ ਸਰ ਤੁਹਾਡੀ?
ਸਾਡੀ CIA ਔਰ SHO Bullowal.
Sir, ਇਹ ਤਿੰਨੋਂ ਹੀ ਸੀਗੇ ਕਿ ਦੋ ਜਣੇ?
ਇਹ ਦੋ ਬੰਦੇ ਸੀ।
ਠੀਕ ਹੈ।
ਉਹ ਲੜਕੇ ਹੈਗੇ ਆ ਆਪਣੇ, ਜਿਹੜੀਆਂ ਪਿੱਛੇ ਜਿਹੇ ਵਾਰਦਾਤਾਂ ਹੋਈਆਂ, ਦੋ ਤਿੰਨ ਵਾਰਦਾਤਾਂ ਹੋਈਆਂ, ਰਿਲਾਇੰਸ ਪੰਪ ਤੇ ਹੋਈ ਸੀ ਇੱਕ, ਨਸਰਾਲੇ ਹੋਈ ਸੀ ਇੱਕ, ਕੱਲ੍ਹ ਦਸੂਹੇ ਹੋਈ ਹੈ। ਔਰ ਉਹਦੇ ਟਿਪ ਆਫ ਤੇ ਸੀਗੀ ਸਾਡੀਆਂ ਟੀਮਾਂ ਔਰ ਉਹਨਾਂ ਦੇ ਜਦੋਂ ਇਹਨਾਂ ਦੀ ਫਾਇਰਿੰਗ ਹੋਈ ਹੈ ਤੇ ਉਹਦੇ ਚ ਐਨਕਾਊਂਟਰ ਹੋਇਆ।
ਕਿੰਨੇ ਸ਼ਾਟ ਲੱਗੇ ਗਨ ਸ਼ਾਟ ਕਿੰਨੇ?
ਇਹਨਾਂ ਦੇ ਲੱਤ ਤੇ ਗੋਲੀ ਲੱਗੀ।
ਇਹਨਾਂ ਵੱਲੋਂ ਵੀ ਫਾਇਰਿੰਗ ਕੀਤੀ ਗਈ ਸੀ?
ਹਾਂਜੀ।
ਸਰ, ਇਹ ਜਿਹੜਾ ਮੁਕਾਬਲਾ ਕਿਹੜੀ ਜਗ੍ਹਾ ਤੇ ਹੋਇਆ?
ਇਹ ਨਸਰਾਲੇ ਲਾਗੇ ਹੋਇਆ।
ਕਿਹੜੀ ਟੀਮ ਸੀ ਸਰ ਤੁਹਾਡੀ?
ਸਾਡੀ CIA ਔਰ SHO Bullowal.
Sir, ਇਹ ਤਿੰਨੋਂ ਹੀ ਸੀਗੇ ਕਿ ਦੋ ਜਣੇ?
ਇਹ ਦੋ ਬੰਦੇ ਸੀ।
ਠੀਕ ਹੈ।
ਉਹ ਲੜਕੇ ਹੈਗੇ ਆ ਆਪਣੇ, ਜਿਹੜੀਆਂ ਪਿੱਛੇ ਜਿਹੇ ਵਾਰਦਾਤਾਂ ਹੋਈਆਂ, ਦੋ ਤਿੰਨ ਵਾਰਦਾਤਾਂ ਹੋਈਆਂ, ਰਿਲਾਇੰਸ ਪੰਪ ਤੇ ਹੋਈ ਸੀ ਇੱਕ, ਨਸਰਾਲੇ ਹੋਈ ਸੀ ਇੱਕ, ਕੱਲ੍ਹ ਦਸੂਹੇ ਹੋਈ ਹੈ। ਔਰ ਉਹਦੇ ਟਿਪ ਆਫ ਤੇ ਸੀਗੀ ਸਾਡੀਆਂ ਟੀਮਾਂ ਔਰ ਉਹਨਾਂ ਦੇ ਜਦੋਂ ਇਹਨਾਂ ਦੀ ਫਾਇਰਿੰਗ ਹੋਈ ਹੈ ਤੇ ਉਹਦੇ ਚ ਐਨਕਾਊਂਟਰ ਹੋਇਆ।
ਕਿੰਨੇ ਸ਼ਾਟ ਲੱਗੇ ਗਨ ਸ਼ਾਟ ਕਿੰਨੇ?
ਇਹਨਾਂ ਦੇ ਲੱਤ ਤੇ ਗੋਲੀ ਲੱਗੀ।
ਇਹਨਾਂ ਵੱਲੋਂ ਵੀ ਫਾਇਰਿੰਗ ਕੀਤੀ ਗਈ ਸੀ?
ਹਾਂਜੀ।
ਸਰ, ਇਹ ਜਿਹੜਾ ਮੁਕਾਬਲਾ ਕਿਹੜੀ ਜਗ੍ਹਾ ਤੇ ਹੋਇਆ?
ਇਹ ਨਸਰਾਲੇ ਲਾਗੇ ਹੋਇਆ।
ਕਿਹੜੀ ਟੀਮ ਸੀ ਸਰ ਤੁਹਾਡੀ?
ਸਾਡੀ CIA ਔਰ SHO Bullowal.
Sir, ਇਹ ਤਿੰਨੋਂ ਹੀ ਸੀਗੇ ਕਿ ਦੋ ਜਣੇ?
ਇਹ ਦੋ ਬੰਦੇ ਸੀ।
ਠੀਕ ਹੈ।